ਸਕੂਲਾਂ ਵਿੱਚ ਮਿਡ-ਡੇ ਮੀਲ ਤਿਆਰ ਕਰਨ ਵਾਲੀਆਂ ਰਸੋਈ ਕਰਮਚਾਰੀਆਂ ਨੇ ਸਰਕਾਰ ਦੇ ਖਿਲਾਫ ਖੋਲ੍ਹਿਆ ਮੋਰਚਾ, ਮਾਣ ਭੱਤਾ ਵਧਾਉਣ ਅਤੇ ਪੱਕੇ ਕਰਾਉਣ ਦੀ ਕੀਤੀ ਮੰਗ। ਪੰਜਾਬ ਦੇ ਸਕੂਲਾਂ ਵਿੱਚ ਮਿਡ-ਡੇ ਮੀਲ ਤਿਆਰ ਕਰਨ ਵਾਲੀਆਂ ਰਸੋਈ ਕਰਮਚਾਰੀਆਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। Mid day meal cook union Punjab ਵੱਲੋਂ ਸਰਕਾਰ ਨੂੰ ਪ੍ਰੇਮ ਪੱਤਰ ਭੇਜ ਕੇ ਆਪਣੀਆਂ ਲੰਬੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਨੂੰ ਜਲਦੀ ਪੂਰਾ ਕਰਨ ਦੀ ਅਪੀਲ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਕੂਲਾਂ ਵਿੱਚ ਕੰਮ ਕਰਨ ਵਾਲੀਆਂ ਰਸੋਈ ਕਰਮਚਾਰੀਆਂ ਤੋਂ ਪੂਰਾ ਦਿਨ ਮਿਹਨਤ ਕਰਵਾਈ ਜਾਂਦੀ ਹੈ, ਪਰ ਉਹਨਾਂ ਨੂੰ ਨਾ ਤਾਂ ਪੂਰੀ ਤਨਖਾਹ ਮਿਲ ਰਹੀ ਅਤੇ ਨਾ ਹੀ ਸਰਕਾਰੀ ਕਰਮਚਾਰੀ ਵਾਲਾ ਦਰਜਾ ਮਿਲ ਰਿਹਾ। ਕਰਮਚਾਰੀਆਂ ਮੁਤਾਬਕ ਮਹਿੰਗਾਈ ਦੇ ਇਸ ਦੌਰ ਵਿੱਚ ਮਿਲ ਰਹੀ ਥੋੜ੍ਹੀ ਮਜ਼ਦੂਰੀ ਨਾਲ ਘਰ ਚਲਾਉਣਾ ਮੁਸ਼ਕਲ ਹੋ ਗਿਆ ਹੈ। ਯੂਨੀਅਨ ਵੱਲੋਂ ਮੰਗ ਕੀਤੀ ਹੈ ਕਿ ਰਸੋਈ ਕਰਮਚਾਰੀਆਂ ਨੂੰ ਪੱਕਾ ਕੀਤਾ ਜਾਵੇ, ਮਹੀਨਾਵਾਰ ਤਨਖਾਹ ਵਧਾਈ ਜਾਵੇ ਅਤੇ ਸਮੇਂ ਸਿਰ ਭੁਗਤਾਨ ਯਕੀਨੀ ਬਣਾਇਆ ਜਾਵੇ। ਨਾਲ ਹੀ ਉਹਨਾਂ ਨੂੰ ਪੈਨਸ਼ਨ, ਮੈਡੀਕਲ ਸਹੂਲਤਾਂ ਅਤੇ ਹੋਰ ਸਰਕਾਰੀ ਫਾਇਦੇ ਵੀ ਦਿੱਤੇ ਜਾਣ। ਉਹਨਾਂ ਨੇ ਕਿਹਾ, ਜੇਕਰ ਸਰਕਾਰ ਵੱਲੋਂ ਜਲਦ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਯੂਨੀਅਨ ਨੇ ਤਿੱਖੇ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ। ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਬੱਚਿਆਂ ਦੇ ਭਵਿੱਖ ਲਈ ਦਿਲੋਂ ਕੰਮ ਕਰ ਰਹੇ ਹਨ, ਪਰ ਖੁਦ ਭੁੱਖਮਰੀ ਦੇ ਕਗਾਰ ਤੇ ਪਹੁੰਚ ਚੁੱਕੇ ਹਨ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਮਿਡ-ਡੇ ਮੀਲ ਕਰਮਚਾਰੀਆਂ ਦੀਆਂ ਮੰਗਾਂ ਤੇ ਕਦੋਂ ਧਿਆਨ ਦਿੰਦੀ ਹੈ ਜਾਂ ਫਿਰ ਇਹ ਮਾਮਲਾ ਵੱਡੇ ਅੰਦੋਲਨ ਦਾ ਰੂਪ ਧਾਰ ਲੈਂਦਾ ਹੈ।
ਜਿੰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਨ ਸਰਕਾਰ ਹਾਏ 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 ਹਾਏ।
ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿੱਥੇ ਕਰ ਰਹੇ ਹੋ, ਕੀ ਮੰਗ?
ਅ, ਸਰ, ਮੇਰਾ ਨਾਮ ਸੰਧਿਆ ਹੈ ਜੀ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਬੀਐਮਐਸ ਯੂਨੀਅਨ ਤੋਂ ਜੀ। ਤੇ ਸਾਡੇ ਮੇਨ ਮੰਗਾਂ ਇਹੀ ਹੈ ਜੀ ਸਰਕਾਰ ਤੋਂ, ਕਿਉਂਕਿ ਜਿਹੜੀਆਂ ਸਾਡੀਆਂ ਬਾਰ-ਬਾਰ ਮੀਟਿੰਗਾਂ ਬੁਲਾਉਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਧੋਖੇ ਦਿੱਤੇ ਆ, ਕਿਉਂਕਿ ਅ, ਪਹਿਲੇ ਹਫਤਾ ਚਿੱਠੀ ਕੱਢਦੇ ਆ ਜੀ, ਕਿਉਂਕਿ ਮੀਟਿੰਗ ਦਾ ਟਾਈਮ ਫਿਕਸ ਕਰਦੇ ਆ। ਪਹਿਲੇ ਤਾਂ ਕਈ ਵਾਰ ਤਾਂ ਸਾਡੇ ਨਾਲ ਇਹ ਹੋਇਆ ਵੀ ਜਿਹੜਾ ਉੱਥੇ ਚੰਡੀਗੜ੍ਹ ਪਹੁੰਚ ਗਏ, ਇਹਨਾਂ ਮੀਟਿੰਗ ਪੋਸਟਪੋਨ ਕੀਤੀ ਗਈ ਆ।
ਤੇ ਦੂਸਰਾ ਇਹ ਜੀ, ਜਿਹੜੇ ਲਗਾਤਾਰ ਸਾਡੇ ਕੋਲ ਚਿੱਠੀਆਂ ਆਈਆਂ ਨੇ, ਉਹ ਸਾਡੇ ਫੋਨਾਂ ਦੇ ਵਿੱਚ ਸਾਡੇ ਕੋਲ ਪ੍ਰੂਫ ਵੀ ਹੈਗੇ ਆ, ਜਿਹੜੀ ਕਿ ਪਹਿਲੇ ਪੰਜ ਤਰੀਕ ਦੀ ਦਿੱਤੀ ਸੀ, ਪੰਜ ਫਰਵਰੀ ਦੀ, ਕਿਉਂਕਿ ਸਾਨੂੰ ਚਿੱਠੀ ਬੁਲਾਈ ਗਈ ਸੀ ਵੀ ਜਿਹਦੇ ਵਿੱਚ ਸਾਨੂੰ ਤਨਖਾਹਾਂ ਦਾ ਹੀ ਮਤਲਬ ਕਿ ਮੇਨ ਲਾਰਾ ਲੱਪਾ ਲਾਇਆ ਗਿਆ ਸੀਗਾ ਵੀ ਅਸੀਂ ਤੁਹਾਡੀ ਤਨਖਾਹਾਂ ਦੇ ਬਾਰੇ ਮੀਟਿੰਗ ਬੁਲਾਈ ਗਈ ਆ। ਉਸ ਤੋਂ ਬਾਅਦ ਸਾਨੂੰ ਦੂਸਰੇ ਦਿਨ ਹੀ ਚਿੱਠੀ ਆ ਗਈ ਵੀ ਤੁਹਾਡੀ ਮੀਟਿੰਗ ਪੋਸਟਪੋਨ ਹੈ, ਜਿਹੜੀ ਕਿ ਅਸੀਂ ਆਪਣੀ ਜਥੇਬੰਦੀ ਵੱਲੋਂ ਫੁੱਲ ਤਿਆਰੀ ਕਰ ਲੈਂਦੇ ਆ। ਫਿਰ ਉਸ ਤੋਂ ਬਾਅਦ ਇੱਕ ਜਿਹੜੀ ਚਿੱਠੀ ਆਈ ਆ, ਸਾਨੂੰ ਕੁਝ ਦਿਨ ਪਹਿਲੇ ਹੀ ਆਈ ਆ, ਜਿਹੜੀ ਕਿ ਅੱਜ ਬਾਰਾਂ ਫਰਵਰੀ ਦੀ ਮੀਟਿੰਗ ਬੁਲਾਈ ਗਈ ਸੀਗੀ ਸੈਕਟਰੀਏਟ ਚੰਡੀਗੜ੍ਹ ਦੇ ਵਿੱਚ, ਜਿਹੜੀ ਕਿ ਕੱਲ ਹੀ ਸਾਨੂੰ ਸ਼ਾਮੀ ਚਿੱਠੀ ਦੁਬਾਰਾ ਉਹਨਾਂ ਕ ਭੇਜਤੀ ਹੈ ਕਿ ਤੁਹਾਡੀ ਮੀਟਿੰਗ ਪੋਸਟਪੋਨ ਕੀਤੀ ਗਈ।
ਤੇ ਅੱਜ ਤੁਸੀਂ ਜ਼ਿਲ੍ਹੇ ਲੈਵਲ ਤੇ ਕਰ ਰਹੇ ਹੋ?
ਇਹ ਅਸੀਂ ਜ਼ਿਲ੍ਹੇ ਲੈਵਲ ਤੇ ਹੈ ਜੀ, ਜਿਹੜਾ ਕਿ ਤੁਹਾਨੂੰ ਪਤਾ ਵੀ ਸਾਰੀਆਂ ਟ੍ਰੇਡ ਯੂਨੀਅਨਾਂ ਮਤਲਬ ਕਿ ਸਟ੍ਰਾਈਕ ਕਰ ਰਹੀਆਂ, ਜਿਹਦੇ ਵਿੱਚ ਮਿਡ ਮੀਲ ਕੁੱਕ ਯੂਨੀਅਨ ਦੇ ਵਿੱਚ ਵੀ ਹੈ ਜੀ।
ਹੁਣ ਕੀ ਮੰਗਾਂ ਨੇ ਸਰਕਾਰ?
ਸਾਡੀ ਮੇਨ ਮੰਗ ਹੈ ਜੀ ਤਨਖਾਹਾਂ ਦੀ, ਜਿਹੜਾ ਕਿ ਇਹਨਾਂ ਲਾਰਾ ਲਾਇਆ ਹੋਇਆ ਸੀ ਹਰਿਆਣੇ ਦੇ ਤੌਰ ਅਸੀਂ ਤੁਹਾਡੀ ਤਨਖਾਹ ਕਰਾਂਗੇ, ਜਿਹਦੇ ਵਿੱਚੋਂ ਸਾਡੀ ਸੱਤ ਹਜ਼ਾਰ ਰੁਪਏ ਤਨਖਾਹ ਬਣਦੀ, ਮਤਲਬ ਕਿ ਡਬਲ ਤਨਖਾਹ ਕਿਹਾ ਗਿਆ ਸੀ। ਚਲੋ ਅਸੀਂ ਕਹਿੰਦੇ ਹਰਿਆਣੇ ਦੇ ਵਿੱਚ ਸੱਤ ਹਜ਼ਾਰ ਸੀਗਾ ਤੇ ਸਾਡੀ ਜਿਵੇਂ ਤਿੰਨ ਹਜ਼ਾਰ ਸਾਨੂੰ ਸਿਰਫ ਸੌ ਰੁਪਏ ਦਿਹਾੜੀ ਮਿਲਦੀ ਹੈ ਜੀ, ਤੇ ਜਿਹਦੇ ਵਿੱਚੋਂ ਤਿੰਨ ਹਜ਼ਾਰ ਸਾਡੀ ਮਹੀਨੇ ਦੀ ਸੈਲਰੀ ਬਣਦੀ ਹੈ। ਅਸੀਂ ਕਹਿੰਦੇ ਹੁਣ ਡਬਲ ਕੀਤਾ ਜਾਵੇ, ਜਿਹੜੀ ਕਿ ਛੇ ਹਜ਼ਾਰ ਰੁਪਇਆ ਕੀਤਾ ਜਾਵੇ। ਬਾਕੀ ਜਿਹੜਾ ਹੈਗਾ ਜੀ ਸਾਨੂੰ ਮਿਨੀਮਮ ਵੇਜ ਹੈ, ਜਿਹੜਾ ਕਿ ਮੇਨ ਹੈਗਾ, ਮਿਨੀਮਮ ਵੇਜ ਦਿੱਤਾ ਜਾਵੇ।
ਤੇ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਰੈਲੀ ਵੀ ਕਰ ਰਹੇ ਹੋ, ਕੀ ਮੰਗਾਂ ਨੇ ਤੁਹਾਡੀਆਂ?
ਹਾਂਜੀ। ਜੀ, ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਬਲਾਕ ਪ੍ਰਧਾਨ ਹਾਂ ਜੀ। ਮੈਂ ਅ- ਸਾਡੀ ਇਹੋ ਹੀ ਮੰਗ ਹੈ ਕਿ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਸਾਡੇ ਜਦੋਂ ਹੁਣ ਵੀ ਸਰਕਾਰ ਬਣੀ ਸੀ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਤਨਖਾਹ 'ਚ ਵਾਧਾ ਕਰਾਂਗੇ। ਸਾਨੂੰ ਤਿੰਨ ਹਜ਼ਾਰ ਦੇ ਕੇ ਤੇ ਸਾਨੂੰ ਲਾਰੇ ਲੱਪੇ, ਜਦੋਂ ਅਸੀਂ ਮੀਟਿੰਗ ਤੇ ਜਾਂਦੇ ਆ, ਸਾਡੀ ਮੀਟਿੰਗ ਕੈਂਸਲ ਕਰ ਦਿੰਦੇ ਆ। ਅਸੀਂ ਸਵੇਰ ਸਾਨੂੰ ਕਹਿ ਦਿੰਦੇ ਆ ਵੀ ਮੀਟਿੰਗ, ਜਦੋਂ ਅਸੀਂ ਉੱਥੇ ਜਾ ਕੇ ਪਹੁੰਚ ਜਾਂਦੇ ਆ, ਉਦੋਂ ਕਹਿ ਦਿੰਦੇ ਮੀਟਿੰਗ ਕੈਂਸਲ ਹੋ ਚੁੱਕੀ ਹੈ। ਪਹਿਲਾਂ ਸਾਨੂੰ ਕਹਿ ਦਿੰਦੇ ਵੀ ਠੀਕ ਮੀਟਿੰਗ ਬੁਲਾ ਲਈਏ, ਸਾਨੂੰ ਲੈਟਰ ਵੀ ਪਾ ਦਿੰਦੇ ਆ, ਤੇ ਜਦੋਂ ਅਸੀਂ ਉੱਥੇ ਪਹੁੰਚਦੇ ਉਦੋਂ ਕਹਿ ਦਿੰਦੇ ਵੀ ਕੈਂਸਲ ਹੋ ਗਈ। ਸਾਡੀ ਮੇਨ ਇਹੋ ਹੀ ਸਾਡੀ ਮੰਗ ਹੈ ਕਿ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਸਾਨੂੰ ਮਿਨੀਮਮ ਸਕੇਲ ਦਿੱਤਾ ਜਾਵੇ।
ਅੱਜ ਸਾਰੇ ਮਿਡ ਡੇ ਮੀਲ ਦੇ ਨੇ ਜ਼ਿਲ੍ਹਾ?
ਹਾਂਜੀ, ਸਾਰੇ ਜੀ, ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਮਿਡ ਡੇ ਮੀਲ ਵਰਕਰ ਅੱਜ ਇਸ ਟਾਈਮ ਸਾਰੇ ਹਾਜ਼ਰ ਹੈ। ਸਾਰੀਆਂ ਭੈਣਾਂ ਸਕੂਲ ਦੇ ਵਿੱਚੋਂ ਆਈਆਂ, ਸਾਰੇ ਟੀਚਰਾਂ ਨੂੰ ਲੈਟਰਾਂ ਪਾਈਆਂ ਸੀ ਸਾਨੂੰ, ਅਸੀਂ ਸਭ ਨੂੰ ਬਲਾਕ ਦੇ ਵਿੱਚ ਵੀ ਪਾਈਆਂ ਸੀ, ਤੇ ਜੋ ਵੀ ਸਾਡੀਆਂ ਭੈਣਾਂ ਸਾਰੇ ਹੀ ਇੱਥੇ ਪਹੁੰਚੀਆਂ ਜੀ।
ਹੁਣ ਮੰਗ ਹੈ ਵੀ ਵਾਧਾ ਕੀਤਾ ਜਾਵੇ।
ਹਾਂਜੀ, ਸਾਡੀ ਮੰਗ ਦੇ ਵਿੱਚ ਵਾਧਾ ਕੀਤਾ ਜਾਵੇ ਜੀ।
ਕੌਰ ਸਰ ਜੀ।
ਹਾਂਜੀ।
ਬਲਜੀਤ ਕੌਰ।
ਹਾਂਜੀ, ਵਰਕਰ ਹੋ ਤੁਸੀਂ?
ਹਾਂਜੀ, ਵਰਕਰ।
ਹਾਂਜੀ, ਕੀ ਅੱਜ?
ਸਰ ਜੀ, ਸਾਡੀ ਇਹ ਮੰਗ ਹੈ ਵੀ ਸਾਨੂੰ ਪੱਕੇ ਕੀਤਾ ਜਾਵੇ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ। ਅਸੀਂ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਵੀ ਸਾਡੀ ਤਨਖਾਹ ਵਧਾਉਣ। ਪਤਾ ਕੀ ਗੱਲ, ਸਾਡੀ ਡਿਊਟੀ ਹੈਗੀ ਆ ਇਹਨਾਂ ਨਾਲ ਦੀ ਟੀਚਰਾਂ ਨਾਲ ਕਿ ਨੌਂ ਵਜੇ ਆਉਂਦੇ, ਤਿੰਨ ਵਜੇ ਜਾਂਦੇ, ਕੰਮ ਸਾਨੂੰ ਜ਼ਿਆਦਾ ਪੈਂਦਾ, ਤਨਖਾਹ ਸਾਡੀ ਹੈਗੀ ਨਹੀਂ। ਕਿਉਂ ਕੋਈ ਵੀ ਸਰਕਾਰ ਨੂੰ ਵੀ ਪਤਾ ਹੈ ਕਿ ਅੱਜ ਕੱਲ ਕੋਈ ਵੀ ਮੁਲਾਜ਼ਮ ਹੈ, ਕੋਈ ਘੱਟ ਤਨਖਾਹ ਨਹੀਂ ਲੈਂਦਾ। ਤਨਖਾਹ ਲੈਂਦੇ ਸਾਰੇ ਆਪਦੀ ਤਨਖਾਹ 'ਚ ਵਾਧਾ ਕਰਾਉਣ ਲਈ ਧਰਨੇ ਲਾਉਂਦੇ ਨੇ। ਸਰਕਾਰ ਸਾਰਿਆਂ ਦੀ ਸੁਣਦੀ ਆ, ਸਾਡੀ ਨਹੀਂ ਸੁਣਦੀ।
ਇਹਨਾਂ ਨੇ ਵੀ ਤਨਖਾਹ ਵਧਾਈ ਜਾਵੇ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ, ਵੀ ਸਾਨੂੰ ਇਹਨੇ ਤੇ ਸਾਡਾ ਨਹੀਂ ਗੁਜ਼ਾਰਾ ਹੈਗਾ। ਸਾਰੀ ਦਿਹਾੜੀ ਅਸੀਂ ਘਰੇ ਰਹਿੰਦੇ, ਬੱਚੇ ਛੋਟੇ ਛੋਟੇ ਛੱਡ ਕੇ ਆਈਦੇ ਨੇ ਤੇ ਸਾਡੀ ਕੁਛ ਨਹੀਂ ਗੁਜ਼ਾਰਾ, ਨਾ ਸਾਡਾ ਕੋਈ ਘਰ ਦਾ ਬਣਦਾ, ਨਾ ਸਾਡੇ ਕੋਈ ਬੱਚਿਆਂ ਦਾ। ਤੇ ਸਾਡੀ ਤਨਖਾਹ ਜਿਵੇਂ ਟੀਚਰਾਂ ਦੀ ਵਧਾਈ ਜਾਂਦੀ, ਹੋਰ ਵੀ ਮੁਲਾਜ਼ਮਾਂ ਦੀ ਵਧਾਈ ਜਾਂਦੀ ਆ, ਉਵੇਂ ਸਾਡੀ ਵੀ ਤਨਖਾਹ ਵਧਾਈ ਜਾਵੇ। ਤੇ ਸਾਡਾ ਵੀ ਇੰਨਾ ਇਹ ਬੇਨਤੀ ਹੈ ਕਿ ਉਹਦੇ ਅੱਗੇ ਕਰਦੇ ਆ, ਭਗਵੰਤ ਮਾਨ ਅੱਗੇ, ਵੀ ਸਾਡੀ ਤਨਖਾਹ 'ਚ ਵਾਧਾ ਕਰਦੇ ਤੇ ਪੱਕਿਆਂ ਕਰਦੇ, ਕਿਉਂ ਗਰੀਬ ਸਾਰੇ ਲੱਗੇ ਨੇ। ਕੋਈ ਇੱਥੇ ਹੈਗਾ ਤਾਂ ਹੈ ਨਹੀਂ ਕੋਈ ਵੀ ਵੀ ਕਿਸੇ ਦੀ ਜ਼ਮੀਨ ਹੈ, ਚਾਹੇ ਕੋਈ ਦਾ ਕੋਈ ਨੌਕਰੀ ਵਾਲਾ ਵਾ, ਕੋਈ ਸਾਰੇ ਗਰੀਬ ਆ।
ਤੁਸੀਂ ਅੱਜ ਧਰਨੇ ਤੇ ਆਏ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮੰਗਾਂ?
ਮੇਰਾ ਨਾਮ ਪਰਮਜੀਤ ਕੌਰ, ਮੈਂ B M M S mid day meal junior Punjab cashier. ਸਾਡੀ ਅੱਜ ਮੇਨ ਮੰਗ ਸੀ, ਰੋਸ ਪ੍ਰਦਰਸ਼ਨ ਸੀ ਕਿ ਸਰਕਾਰਾਂ ਸਾਨੂੰ ਲਾਰਾ ਲੱਪਾ ਲਾ ਦਿੰਦੀਆਂ ਹੈ, ਮੀਟਿੰਗਾਂ ਨਿੱਤ ਦੀਆਂ ਦੇ ਦਿੰਦੀਆਂ ਹੈ, ਕੋਈ ਤਨਖਾਹਾਂ ਦੇ ਵਿੱਚ ਵਾਧਾ ਨਹੀਂ ਕਰ ਰਹੇ। ਇਹ ਉਹਨੇ ਸਬੰਧ ਦੇ ਵਿੱਚ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਸਾਨੂੰ ਮਿਨੀਮਮ ਵੇਜ ਲਿਆਂਦਾ ਜਾਵੇ। ਜੇ ਇਹ ਮੰਗਾਂ ਨਹੀਂ ਪੂਰੀਆਂ ਸਰਕਾਰ ਕਰਦੀ, ਆਉਣ ਵਾਲੇ ਸਮੇਂ ਦੇ ਵਿੱਚ ਧਰਨੇ ਮੁਜ਼ਾਹਰੇ ਇਸ ਤੋਂ ਵੱਧ ਹੋਣਗੇ, ਰੋਸ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਆਪਣਾ ਗੱਜ ਵੱਜ ਕੇ ਜਿਹੜਾ ਹੈਗਾ ਸੰਘਰਸ਼ ਕਰਾਂਗੇ, ਜੇ ਸਰਕਾਰਾਂ ਨੇ ਤਨਖਾਹਾਂ ਸਾਡੀਆਂ ਨਾ ਮੰਨੀਆਂ।
ਅੱਛਾ, ਕੀ ਹੁਣ ਘੱਟ ਪੈਸਿਆਂ ਵਿੱਚ ਤੁਹਾਨੂੰ ਗੁਜ਼ਾਰਾ ਕਰਨਾ ਪੈ ਰਿਹਾ?
ਹਾਂਜੀ, ਸਾਨੂੰ ਜਿਹੜਾ ਹੁਣ ਤਿੰਨ ਹਜ਼ਾਰ ਰੁਪਈਆ ਦਿੱਤਾ ਜਾਂਦਾ ਮਹੀਨੇ ਦਾ, ਇੱਕ ਦਿਨ ਦਾ ਸੌ ਰੁਪਈਆ। ਸੌ ਰੁਪਏ ਦੇ ਵਿੱਚ ਸਾਡਾ ਕੋਈ ਗੁਜ਼ਾਰਾ ਨਹੀਂ ਹੁੰਦਾ। ਸੌ ਰੁਪਏ ਦੇ ਵਿੱਚ ਤਾਂ ਬੱਚਾ ਵੀ ਨਹੀਂ ਗਲੀ 'ਚ ਸਕਦਾ। ਤੇ ਅਸੀਂ ਸਾਰਾ ਸਾਰਾ ਦਿਨ ਜਿਹੜਾ ਸਕੂਲਾਂ ਦੇ ਵਿੱਚ ਕੰਮ ਕਰਦੀਆਂ, ਟੀਚਰਾਂ ਦਾ ਵੀ ਚਾਹ ਪਾਣੀ ਬਣਾਉਂਦੀਆਂ, ਸਕੂਲ ਦੇ ਐਕਸਟਰਾ ਜਿਹੜੇ ਕੰਮ ਹੁੰਦੇ ਉਹ ਵੀ ਸਾਨੂੰ ਕਰਨੇ ਪੈਂਦੇ ਆ। ਜਦੋਂ ਕੋਈ ਮਿਸਤਰੀ ਲੱਗਦਾ ਹੈ, ਬਿਲਡਿੰਗ ਤਿਆਰ ਹੁੰਦੀ ਹੈ, ਉਹ ਵੀ ਸਾਨੂੰ ਕਰਨਾ ਪੈਂਦਾ ਹੈ। ਸਫਾਈ ਵੀ ਕਈ ਸਕੂਲਾਂ ਦੇ ਵਿੱਚ ਟੀਚਰ ਬਹੁਤ ਸਾਰੇ ਵਰਕਰਾਂ ਨੂੰ ਸਫਾਈ ਵੀ ਕਰਾਉਂਦੇ ਆ ਤੇ ਖਾਣੇ ਦਾ ਕੰਮ ਤਾਂ ਅਸੀਂ ਕਰਨਾ ਹੀ ਹੈ, ਪਰ ਸੌ ਰੁਪਏ ਦੇ ਵਿੱਚ ਸਾਡਾ ਕੋਈ ਗੁਜ਼ਾਰਾ ਨਹੀਂ ਹੁੰਦਾ। ਸਕੂਲਾਂ ਦਾ ਸਾਰਾ ਕੰਮ ਜਿਹੜਾ ਮਿਡ ਡੇ ਮੀਲ ਵਰਕਰ ਤੋਂ ਹੀ ਲਿਆ ਜਾਂਦਾ ਹੈ। ਇਸੇ ਕਰਕੇ ਸਰਕਾਰ ਤੋਂ ਮੰਗ ਹੈ ਕਿ ਸਾਨੂੰ ਕੰਮ ਹੀ ਮਿਡ ਡੇ ਮੀਲ ਦਾ ਲਿਆ ਜਾਵੇ ਤੇ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਐਕਸਟਰਾ ਕੰਮ ਸਾਡੇ ਤੋਂ ਨਾ ਲਿਆ ਜਾਵੇ।